ਰਾਜਵੀਰ ਜਵੰਦਾ 27 ਤਰੀਕ ਨੂੰ ਜ਼ਖਮੀ ਹੋ ਗਿਆ ਸੀ ਤੇ ਲੰਘੇ ਵੀਰਵਾਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਤੋਂ ਬਾਅਦ ਉਸ ਦੀਆਂ ਜਿਹੜੀਆਂ ਅਸਥੀਆਂ ਸੀ, ਉਹ ਕੀਰਤਪੁਰ ਸਾਹਿਬ ਜਿਹੜੀਆਂ ਜਲ ਪ੍ਰਵਾਹ ਕੀਤੀਆਂ ਗਈਆਂ ਸੀ ਤੇ ਅੱਜ ਉਸ ਦੇ ਜੱਦੀ ਪਿੰਡ ਪੋਨਾ ਦੇ ਵਿੱਚ ਜਿਹੜੀ ਉਹਦੀ ਆਤਮਾ ਨੂੰ ਸ਼ਾਂਤੀ ਦੇ ਲਈ ਗੁਰੂ ਮਹਾਰਾਜ ਦੇ ਸਹਿਜ ਪਾਠ ਰੱਖੇ ਗਏ ਸੀ, ਅੱਜ ਉਹਨਾਂ ਦੇ ਭੋਗ ਪਾਏ ਜਾਣੇ ਸੀ। ਜਿਵੇਂ ਰਾਜਵੀਰ ਜਵੰਦੇ ਦੇ ਆਖਰੀ ਦਰਸ਼ਨਾਂ ਦੇ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਭੀੜ ਇੱਥੇ ਪਹੁੰਚੀ ਸੀ, ਅੱਜ ਪਿੰਡ ਪੌਣਾ ਜ਼ਿਲ੍ਹਾ ਜਗਰਾਉਂ ਦੇ ਵਿੱਚ ਚੱਪੇ ਚੱਪੇ ਤੇ ਤੁਹਾਨੂੰ ਰਾਜਵੀਰ ਜਵੰਦੇ ਨੂੰ ਚਾਹਣ ਵਾਲੇ ਨਜ਼ਰ ਆ ਰਹੇ ਆ। ਚੱਪੇ ਚੱਪੇ ਤੇ ਜਿਹੜੀਆਂ ਗੱਡੀਆਂ, ਮੋਟਰਸਾਈਕਲ ਦੂਰੋਂ ਨੇੜਿਓਂ, ਜਿਨ੍ਹਾਂ ਦਾ ਖੂਨ ਦਾ ਰਿਸ਼ਤਾ ਵੀ ਨਹੀਂ ਸੀ ਰਾਜਵੀਰ ਜਵੰਦੇ ਨੂੰ, ਜਿਨ੍ਹਾਂ ਨੇ ਕਦੇ ਹੱਥ ਤੱਕ ਨਹੀਂ ਮਿਲਾਇਆ ਸੀ, ਕਦੇ ਮਿਲੇ ਨਹੀਂ ਸੀ ਰਾਜਵੀਰ ਜਵੰਦੇ ਨੂੰ, ਪਰ ਉਹਦੀ ਗਾਇਕੀ ਦੇ, ਉਹਦੇ ਸੁਭਾਅ ਦੇ ਮੁਰੀਦ ਸੀ ਇਹ ਸਾਰੇ ਲੋਕ। ਅੱਜ ਉਸਦੀ ਅੰਤਮ ਅਰਦਾਸ ਦੇ ਵਿੱਚ ਉਹਦੀ ਆਤਮਾ ਦੀ ਸ਼ਾਂਤੀ ਦੇ ਲਈ ਤੇ ਪਰਿਵਾਰ ਨੂੰ ਜਿਹੜਾ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਦੇ ਲਈ ਅਰਦਾਸ ਬੇਨਤੀ ਕਰਨ ਪੂਰੇ ਪੰਜਾਬ ਚੋਂ ਹੀ ਨਹੀਂ, ਪੂਰੇ ਭਾਰਤ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਹੋਏ ਆ। ਵੱਡੀ ਤਾਦਾਦ ਦੇ ਵਿੱਚ ਲੋਕ ਆ ਜਿਹੜੇ ਉਹ ਆਪ ਮੁਹਾਰੇ ਇੱਥੇ ਪਹੁੰਚੇ ਆ। ਆਮ ਤੌਰ ਤੇ ਇਹ ਜਿਹੜਾ ਅੰਤਮ ਕਿਰਿਆਵਾਂ ਦੇ ਉੱਤੇ ਇਕੱਠ ਹੁੰਦਾ, ਅੰਤਮ ਅਰਦਾਸ ਦੇ ਵਿੱਚ ਇਕੱਠ ਹੁੰਦਾ, ਇਹ ਬੰਦੇ ਨੇ ਜਿਹੜੀ ਇੱਕ ਪਦਾਰਥਵਾਦੀ ਜਾਇਦਾਦ ਕਮਾਈ ਹੁੰਦੀ ਆ, ਇੱਕ ਲੋਕ ਕਮਾਏ ਹੁੰਦੇ ਆ। ਇਹ ਰਾਜਵੀਰ ਜਵੰਦੇ ਦੀ ਕਮਾਈ ਸਮਝ ਲਓ, ਅੱਜ ਲੱਖਾਂ ਅੱਖਾਂ ਨਮ ਅੱਖਾਂ ਦੇ ਨਾਲ ਉਸ ਦੀ ਅੰਤਮ ਅਰਦਾਸ ਦੇ ਵਿੱਚ ਪਹੁੰਚੀਆਂ, ਜਿੱਥੇ ਪਰਿਵਾਰ ਰਾਜਵੀਰ ਜਵੰਦੇ ਨੂੰ ਯਾਦ ਕਰ ਰਿਹਾ, ਇੱਕ ਹੋਣਹਾਰ ਪੁੱਤਰ ਜਿਹਨੇ ਪੂਰੀ ਦੁਨੀਆ ਦੇ ਵਿੱਚ ਆਪਦੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ, ਉਹ ਅੱਜ ਆਪਣੇ ਉਸ ਸੁਪੁੱਤਰ ਦੇ ਲਈ ਭਾਵੁਕ ਆ, ਉੱਥੇ ਲੱਖਾਂ ਲੋਕ ਵੀ ਭਾਵੁਕ ਆ। ਤੁਹਾਨੂੰ ਦੱਸ ਦਿੰਨੇ ਆ ਕਿ ਜਿੱਥੇ ਰਾਜਵੀਰ ਜਵੰਦੇ ਦੀ ਧਰਮ ਪਤਨੀ, ਬੱਚੇ, ਉਹਨਾਂ ਦੀ ਬਿਰਧ ਮਾਂ, ਦਾਦੀ, ਉਹ ਇੱਥੇ ਮੌਜੂਦ ਆ। ਉਹ ਜਿਹੜੀ ਗੁਰਬਾਣੀ ਕੀਰਤਨ ਹੋ ਰਿਹਾ, ਉਸ ਦੇ ਵਿੱਚ ਪੰਡਾਲ ਦੇ ਵਿੱਚ ਮੌਜੂਦ ਆ। ਉੱਥੇ ਹੀ ਜਿਹੜੇ ਰਾਜਵੀਰ ਜਵੰਦੇ ਦੇ ਨਾਲ ਕਦੇ ਕੋਈ ਹੈਲੋ ਹਾਈ ਵੀ ਨਹੀਂ ਕੀਤੀ ਸੀ, ਉਹ ਲੋਕ ਵੀ ਮੌਜੂਦ ਆ। ਤੇ ਸਭ ਤੋਂ ਵੱਡੀ ਗੱਲ ਆ, ਜਦੋਂ ਬੰਦਾ ਕਿਸੇ ਖੇਤਰ ਦੇ ਵਿੱਚ ਵੱਡਾ ਹੁੰਦਾ, ਉਹਦਾ ਕੱਦ ਵੱਡਾ ਹੋ ਜਾਂਦਾ, ਪਰ ਪਿੰਡ ਦੇ ਨਾਲੋਂ ਕੱਟਿਆ ਜਾਂਦਾ। ਰਾਜਵੀਰ ਜਵੰਦੇ ਦਾ ਪਰਿਵਾਰ ਪਿਛਲੇ ਪਲਾਨ ਦੇ ਵਿੱਚ ਰਾਜਵੀਰ ਜਵੰਦੇ ਦੀ ਮਾਤਾ ਇਸ ਪਿੰਡ ਦੀ ਸਰਪੰਚ ਰਹੀ ਆ ਤੇ ਅੱਜ ਪੂਰਾ ਪਿੰਡ ਬਿਨਾਂ ਕਿਸੇ ਪ੍ਰਸ਼ਾਸਨ ਦੇ ਅਮਲੇ ਫੈਲੇ ਤੋਂ ਆਪ ਮੁਹਾਰੇ ਜਿਹੜੇ ਲੋਕ ਇੱਥੇ ਪਹੁੰਚੇ ਆ, ਉਹਨਾਂ ਨੂੰ ਕੋਈ ਵਿਘਨ ਨਾ ਪਵੇ, ਉਹਨਾਂ ਨੂੰ ਕੋਈ ਮੁਸੀਬਤ ਨਾ ਆਵੇ, ਇਸ ਕਰਕੇ ਸਾਰੇ ਲੋਕ ਆ ਜਿਹੜੇ ਪਿੰਡ ਦੇ, ਉਹ ਆਪਣੇ ਪਿੰਡ ਦੇ ਉਸ ਨਾਇਕ ਰਾਜਵੀਰ ਜਵੰਦੇ ਦੇ ਲਈ ਪੂਰੇ ਪ੍ਰਬੰਧਾਂ ਦੇ ਵਿੱਚ ਸਾਰੇ ਪਿੰਡ ਦੇ ਨੌਜਵਾਨ, ਬਜ਼ੁਰਗ, ਔਰਤਾਂ, ਬੱਚੇ ਲੱਗੇ ਹੋਏ ਆ, ਜਿਸਨੇ ਇਸ ਪਿੰਡ ਦਾ ਨਾਮ ਆ ਜਿਹੜਾ ਦੁਨੀਆ ਦੇ ਵਿੱਚ ਮਕਬੂਲ ਕਰ ਦਿੱਤਾ ਪਿੰਡ ਪੌਣਾ ਦਾ। ਇਸ ਛੋਟੇ ਜਿਹੇ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦਾ ਬਚਪਨ ਬੀਤਿਆ, ਇਹਨਾਂ ਗਲੀਆਂ ਦੇ ਵਿੱਚ ਖੇਡ ਕੇ ਜਵਾਨ ਹੋਇਆ, ਇਹਨਾਂ ਬਜ਼ੁਰਗਾਂ ਦੇ ਆਸ਼ੀਰਵਾਦ ਲੈ ਕੇ, ਇੱਥੋਂ ਦੇ ਯਾਰਾਂ ਦੋਸਤਾਂ ਦੀ ਹੱਲਾਸ਼ੇਰੀ ਦੇ ਨਾਲ ਐਡਾ ਵੱਡਾ ਮੁਕਾਮ ਹਾਸਲ ਕੀਤਾ, ਜਿਹੜੇ ਮੁਕਾਮ ਹਾਸਲ ਕਰਨ ਦੇ ਲਈ ਇਸ ਜੱਗ ਤੇ ਜਿਹੜਾ ਵੀ ਕੋਈ ਇਨਸਾਨ ਆਉਂਦਾ, ਉਹ ਚਾਹੁੰਦਾ ਕਿ ਉਸ ਦਾ ਨਾਮ ਹੋਵੇ, ਉਸ ਕੋਲ ਦੌਲਤ ਹੋਵੇ, ਸ਼ੋਹਰਤ ਹੋਵੇ। ਉਹ ਸਭ ਕੁਝ ਕਮਾ ਕੇ ਰਾਜਵੀਰ ਜਵੰਦਾ ਭਾਵੇਂ ਸਮੇਂ ਤੋਂ ਪਹਿਲਾਂ ਚਲਾ ਗਿਆ, ਪਰ ਅੱਜ ਵੀ ਸਾਰਾ ਪਿੰਡ, ਪੂਰਾ ਪੰਜਾਬ ਉਸ ਨੌਜਵਾਨ ਗਾਇਕ ਨੂੰ ਯਾਦ ਕਰ